ਹੱਥ ਦਿੱਤਾ, ਗੱਡੀ ਰੋਕਣ ਦੀ ਬਜਾਏ ਕਿੰਨੇ ਕਿੰਨੇ ਆਵਾਜ਼ ਮਾਰੀ ਵੀ ਭਜਾ ਲਓ ਹੁਣ, ਕੋਈ ਗੱਲ ਨੀ। ਉਹ ਨਾਕੇ ਤੇ ਤੈਨੂੰ ਅੱਗੇ ਹੱਥ ਦਿੱਤਾ ਤੇ ਉੱਥੇ ਵੀ ਭਜਾ ਲਈ। ਉਹ ਘਬਰਾ ਗਏ ਤੇ ਕਿਸੇ ਨੂੰ ਮਾਰ ਦਿੰਦੇ, ਕਿਸੇ ਦਾ ਬੱਚਾ ਮਾਰ ਦੋ, ਕੋਈ ਸ਼ਹਿਰ ਆਏ ਤੁਸੀਂ। ਤੇ ਉਹਨੇ ਤੁਹਾਡੇ ਤੇ ਇੰਨੀ ਕਿਰਪਾ ਕੀਤੀ ਵੀ ਤੁਹਾਨੂੰ ਗੱਡੀਆਂ ਲੈ ਕੇ ਦਿੱਤੀਆਂ ਨੇ। ਸਾਡੇ ਵੇਲੇ ਤਾਂ ਸਾਈਕਲ ਨਹੀਂ ਮਿਲਦਾ ਹੁੰਦਾ। ਹੁਣ ਇਹ ਥੋੜਾ ਵੀ ਤੁਸੀਂ ਕਾਲੇ ਸ਼ੀਸ਼ੇ ਲਾਏ ਨੇ, ਅਗਲੇ ਬੰਨੇ ਵੀ ਬਲੈਕ ਕੀਤੀ ਆ, ਪਿੱਛੋਂ ਵੀ ਕੀਤੀ ਆ। ਹੁਣ ਤੁਸੀਂ ਦੱਸੋ ਵੀ ਤੁਹਾਡੀ ਕੀ ਬਣਦੀ ਸਜ਼ਾ, ਤੁਹਾਡੀ ਕੀ ਦੇਣੀ ਚਾਹੀਦੀ ਹੈ? ਹੁਣ ਗੱਡੀ ਦੇ ਕਾਗਜ਼ ਪੱਤਰ ਹੈਗੇ ਆ ਕੋਲ? ਹੈਗੇ ਆ ਕੋਲ? ਜੇ ਕੋਲ ਕਾਗਜ਼ ਹੈਗੇ ਤੇ ਤੁਹਾਡਾ ਚਲਾਨ ਕਰਾਂਗਾ, ਜੇ ਨਹੀਂ ਕਾਗਜ਼ ਹੈਗੇ ਤੇ ਫਿਰ ਤੁਹਾਨੂੰ ਗੱਡੀ ਇੰਪਾਊਂਡ ਕਰਨੀ ਪੈਣੀ। ਨਾ ਨਾ, ਮੈਂ ਵੇਖੋ, ਮੈਂ ਤੁਹਾਡੇ ਨਾਲ ਗਲਤ ਕੋਈ ਨਹੀਂ ਕਰਨਾ। ਦੱਸ ਵੀ ਡਰਾਈਵਰ ਸਾਹਿਬ, ਆਪਣੇ ਬਾਪੂ ਨੂੰ ਦੱਸੋ ਫੋਨ ਕਰ ਕਰਕੇ ਵੀ ਆਹ ਕੰਮ ਕੀਤਾ। ਆਹ ਕਿਤੇ ਆ, ਆਹ ਲਾ ਆਪਣੇ ਬਾਪੂ ਨੂੰ ਲਾ, ਉਹ ਆਪਣੇ ਨੂੰ ਲਾ, ਉਹ ਆਪਣੇ ਨੂੰ ਲਾ, ਤੇ ਸਾਰਿਆਂ ਨਾਲ ਵਾਰੀ ਵਾਰੀ ਮੇਰੀ ਗੱਲ ਕਰਾਓ।
ਏ ਮਨਜਿੰਦਰ, ਕਰੋ ਗੱਡੀ ਪਾਉਣ ਕਰੋ।
ਇਹ ਦੱਸਿਆ ਨਹੀਂ ਇਹਨੇ ਕੁਝ ਵੀ? ਨਹੀਂ ਜੇ ਫਿਰ ਇਹਨਾਂ ਨੇ ਦੱਸਿਆ ਹੀ ਨਹੀਂਗਾ ਤੇ ਇਹਨਾਂ ਨੇ ਫਿਰ ਮਦਦ ਕੀ ਲੈਣੀ ਤੁਹਾਡੇ ਕੋਲ, ਜੇ ਤੁਹਾਨੂੰ ਦੱਸਿਆ ਹੀ ਨਹੀਂ ਵੀ ਕੀ ਕੀਤਾ ਅਸੀਂ। ਡੈਡੀ ਕੀ ਕਰਦਾ? ਹਾਂ, ਡੈਡੀ ਹੈ। ਹਾਂ, ਮੈਨੂੰ ਆਪਣੇ ਬਾਪ ਨਾਲ ਗੱਲ ਕਰ, ਤੇਰੇ ਤੋਂ ਛੋਟੇ ਨਾਲ ਮੈਂ ਗੱਲ ਕਾਹਦੀ ਕਰਨੀ, ਆਪਣੇ ਬਾਪ ਨਾਲ ਗੱਲ ਕਰਾ। ਕਿਸੇ ਕੋਲ ਲੈ ਲੈ ਭੈਣ ਭਰਾ ਕੋਲ ਨੰਬਰ, ਤੇ ਪਿਓ ਦਾ ਨੰਬਰ ਹੀ ਹੈ ਨਹੀਂ ਜਿਹਨੇ ਤੁਹਾਨੂੰ ਇੰਨੀ ਜਿਹਦੇ ਸਿਰ ਤੇ ਇੰਨੀ ਐਸ਼ ਕਰਨ ਲਏ।
ਟ੍ਰੈਫਿਕ ਪੁਲਿਸ ਬਟਾਲਾ ਦੇ ਵੱਲੋਂ ਇੱਕ ਗੱਡੀ ਦਾ ਪਿੱਛਾ ਕਰਕੇ ਨੌਜਵਾਨਾਂ ਨੂੰ ਕਾਬੂ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਦੋ ਨਾਕੇ ਤੋੜ ਕੇ ਇਹ ਨੌਜਵਾਨ ਆਪਣੀ ਗੱਡੀ ਭਜਾ ਕੇ ਲੈ ਗਏ ਸੀ ਤੇ ਇਸੇ ਦੌਰਾਨ ਉਹਨਾਂ ਦਾ ਪਿੱਛਾ ਕੀਤਾ ਗਿਆ ਤੇ ਉਹਨਾਂ ਨੂੰ ਕਾਬੂ ਕਰ ਲਿਆ ਗਿਆ। ਦੱਸਦੇ ਕਿ ਬਟਾਲਾ ਪੁਲਿਸ ਦੇ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਇਸ ਦੌਰਾਨ ਨੌਜਵਾਨ ਮਿੰਨਤਾਂ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਸਿਫਾਰਿਸ਼ ਵੀ ਪਾਈ ਜਾ ਰਹੀ ਹੈ, ਪਰ ਇਹਨਾਂ ਦੀ ਕੋਈ ਵੀ ਸਿਫਾਰਿਸ਼ ਨਹੀਂ ਚੱਲਦੀ। ਦੱਸਦੀ ਕਿ ਇਹਨਾਂ ਨੌਜਵਾਨਾਂ ਨੂੰ ਦਿੱਲੀ ਨੰਬਰ ਦੀ ਗੱਡੀ ਸੀ, ਇਹਨਾਂ ਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਸੀ ਨਾਕੇ ਤੇ, ਪਰ ਇਹ ਨਹੀਂ ਰੁਕੇ। ਇਹਨਾਂ ਦੇ ਵੱਲੋਂ ਰੁਕਣ ਦੀ ਥਾਂ ਤੇ ਦੋ ਨਾਕੇ ਤੋੜੇ ਗਏ, ਆਪਣੀ ਗੱਡੀ ਭਜਾ ਲਈ ਗਈ। ਇਸ ਦੇ ਦੌਰਾਨ ਉਹਨਾਂ ਨੂੰ ਪਿੱਛਾ ਕਰਕੇ ਇਹਨਾਂ ਦੀ ਗੱਡੀ ਨੂੰ ਅ, ਜ਼ਬਤ ਕਰ ਲਿਆ ਗਿਆ ਹੈ। ਜਿਵੇਂ ਹੀ ਕਾਗਜ਼ ਦਿਖਾਉਣ ਦੇ ਲਈ ਉਹਨਾਂ ਨੂੰ ਕਿਹਾ ਜਾਂਦਾ ਹੈ ਤੇ ਉਹਨਾਂ ਦੇ ਕੋਲੋਂ ਕੋਈ ਵੀ ਕਾਗਜ਼ ਨਹੀਂ ਮਿਲਦਾ, ਜਿਸ ਤੋਂ ਬਾਅਦ ਉਹਨਾਂ ਦੀ ਗੱਡੀ ਆ ਜੋ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਕਬਜ਼ੇ ਦੇ ਵਿੱਚ ਲੈ ਲਈ ਜਾਂਦੀ ਹੈ। ਹੈਰਾਨੀ ਦੀ ਗੱਲ ਤਾਂ ਇਹ ਹੈ ਕਿ ਇਸ ਦੌਰਾਨ ਜਿਵੇਂ ਹੀ ਪੁ- ਟ੍ਰੈਫਿਕ ਪੁਲਿਸ ਮੁਲਾਜ਼ਮ ਉਹਨਾਂ ਨੂੰ ਕਹਿੰਦਾ ਹੈ ਕਿ ਆਪਣੇ ਪਿਤਾ ਦੇ ਨਾਲ ਗੱਲ ਕਰਵਾਓ ਫੋਨ ਦੇ ਉੱਤੇ, ਤਾਂ ਇਸ ਦੌਰਾਨ ਨੌਜਵਾਨ ਇਹ ਵੀ ਕਹਿੰਦਾ ਨਜ਼ਰ ਆ ਰਿਹਾ ਕਿ ਉਸਦੇ ਕੋਲ ਤਾਂ ਉਸਦੇ ਪਿਤਾ ਦਾ ਨੰਬਰ ਹੀ ਨਹੀਂ ਹੈ। ਤੇ ਇਸੇ ਦੌਰਾਨ ਟ੍ਰੈਫਿਕ ਪੁਲਿਸ ਮੁਲਾਜ਼ਮ ਇਹਨਾਂ ਨੌਜਵਾਨਾਂ ਨੂੰ ਬਹੁਤ ਹੀ ਪਿਆਰ ਦੇ ਨਾਲ ਸਮਝਾਉਂਦਾ ਹੋਇਆ ਵੀ ਨਜ਼ਰ ਆਉਂਦਾ ਹੈ।
ਇਹ ਤੇ ਆਂਦੇ ਨੀ ਗਾ ਕੁਝ ਵੀ ਸ਼ਹਿਰ ਨਾ ਆਓ ਜਾਂ ਤੁਸੀਂ ਘੁੰਮੋ ਨਾ, ਤੁਹਾਡੀ ਉਮਰ ਆ, ਤੁਸੀਂ ਘੁੰਮਣਾ ਹੈਂ। ਉੱਥੇ ਤੁਹਾਨੂੰ ਕੋਈ ਕਾਨੂੰਨ ਤੋਂ ਕੋਈ ਰਖਵਾਲਾ, ਕੋਈ ਆਪਣੇ ਕੋਈ ਤੁਹਾਨੂੰ ਪਹਿਰੇਦਾਰ ਬੰਦਾ ਕੋਈ ਰੋਕਦਾ, ਉੱਥੇ ਤੁਹਾਡਾ ਖਲੋਣਾ ਫਰਜ਼ ਬਣਦਾ। ਇਹ ਗੱਡੀ ਕਿਹਦੀ ਆ?
ਅੱਛਾ, ਤੇ ਡੈਡੀ ਡੈਡੀ ਆਖਿਆ ਕਦੇ ਡੈਡੀ ਨੇ ਵੀ ਪੁਲਿਸ ਮਿਲ ਕੇ ਰੁਕੀ ਨਾ ਆਖਿਆ ਕਦੇ ਅੱਜ ਤੱਕ?
ਕਿਹੜੀ ਗੱਡੀ?
ਹਾਂ, ਤੇਰੇ ਡੈਡੀ ਹਾਂ ਤੁਹਾਡਾ ਵੀ ਹਾਂ ਤੇਰਾ ਪੁੱਤਰ। ਦੇਖੋ, ਪੰਜ ਬੰਦਿਆਂ ਦੀ ਇੱਕ ਸਲਾਹ ਹੁੰਦਿਆਂ ਕੋਈ ਸਮਾਂ ਲੱਗਦਾ ਹੈ। ਹੱਥ ਦਿੱਤਾ, ਗੱਡੀ ਰੋਕਣ ਦੀ ਬਜਾਏ ਕਿੰਨੇ ਕਿੰਨੇ ਆਵਾਜ਼ ਮਾਰੀ ਵੀ ਭਜਾ ਲਓ, ਹੁਣ ਕੋਈ ਗੱਲ ਨਹੀਂ।
ਵੇਖ ਕੇ ਸਰ ਸਮਝ ਨਹੀਂ ਲੱਗੀ ਉਦੋਂ ਇਦਾਂ ਵੀ ਉਹ ਜਾਲੀਆਂ ਲੱਗੀਆਂ ਵਾ, ਇਦਾਂ ਬੱਚੇ ਜਾਣਾ
ਫਿਰ ਤੁਸੀਂ ਉਹ ਇਲਾਕੇ ਤੇ ਵੀ ਜਦੋਂ ਉਹਨਾਂ ਨੇ ਤੁਹਾਨੂੰ ਜਲੰਧਰ ਉੱਥੇ ਵੀ ਤੁਹਾਨੂੰ ਰੋਕਿਆ ਤੇ ਉੱਥੇ ਵੀ ਰੋਕਿਆ, ਉੱਥੋਂ ਵੀ ਚੜਾਈ।
ਨਹੀਂ, ਉਹ ਨਾਕੇ ਤੇ ਤੈਨੂੰ ਅੱਗੇ ਹੱਥ ਦਿੱਤਾ ਤੇ ਉੱਥੇ ਭਜਾ ਲਈ। ਉਹ ਘਬਰਾ ਗਏ ਤੇ ਕਿਸੇ ਨੂੰ ਮਾਰ ਦਿੰਦੇ, ਕਿਸੇ ਦਾ ਬੱਚਾ ਮਾਰ ਦੋ, ਕੋਈ ਸ਼ਹਿਰ ਆਏ ਤੁਸੀਂ। ਗੱਲ ਤੇ ਇਹ ਗੱਲ ਤੇ ਤੁਸੀਂ ਇਹ ਜਿਹੜੀਆਂ ਗੱਲਾਂ ਨੇ ਵੀ ਆਪਾਂ ਬਚਨ ਨੂੰ ਤੇ ਤੁਹਾਨੂੰ ਹੱਥ ਜੋੜਨੇ ਵੀ ਬੱਚੇ ਹੋ, ਜੇ ਤੁਹਾਡੇ ਮਾਂ ਪਿਓ ਨੇ ਤੁਹਾਡੇ ਤੇ ਇੰਨੀ ਕਿਰਪਾ ਕੀਤੀ ਵੀ ਤੁਹਾਨੂੰ ਗੱਡੀਆਂ ਲੈ ਕੇ ਦਿੱਤੀਆਂ ਨੇ। ਸਾਡੇ ਵੇਲੇ ਤਾਂ ਸਾਈਕਲ ਨਹੀਂ ਮਿਲਦਾ ਹੁੰਦਾ, ਇੱਕ ਸਾਈਕਲ ਹੁੰਦਾ ਵੀ ਵਾਰੀ ਨਾਲ ਜਾਈਦਾ ਹੈ ਵੀ ਉਹ ਆਏਗਾ ਤਾਂ ਦੂਜੇ ਦੀ ਵਾਰੀ ਆਉਣੀ ਹੈ। ਤੇ ਤੁਹਾਡੇ ਤੇ ਜੇ ਗੁਰੂ ਗੁਰੂ ਸਾਹਿਬ ਦੀ ਇੰਨੀ ਕਿਰਪਾ ਹੈ ਤੇ ਫਿਰ ਤੁਸੀਂ ਕਿਉਂ ਇਸ ਤਰ੍ਹਾਂ ਦਾ ਕੰਮ ਕਰਦੇ ਹੋ? ਹੁਣ ਵੇਖੋ, ਕਈ ਤਰ੍ਹਾਂ ਦੇ ਸਮਾਜ ਵਿਰੋਧੀ ਬੰਦੇ ਫਿਰਦੇ ਆ, ਮਗਰੋਂ ਕੋਈ ਸ਼ੂਟ ਕਰਦੇ, ਟਾਇਰ 'ਚ ਗੋਲੀ ਮਾਰ ਦਿੰਦਾ, ਤਾਂ ਦੂਜਾ ਤੀਜਾ ਸਾਰੇ ਕੰਮ ਚੱਲਣ ਡਏ ਨੇ। ਹੁਣ ਇਹ ਥੋੜਾ ਵੀ ਤੁਸੀਂ ਕਾਲੇ ਸ਼ੀਸ਼ੇ ਲਾਏ ਨੇ, ਅਗਲੇ ਬੰਨੇ ਵੀ ਬਲੈਕ ਕੀਤੀ ਆ, ਪਿੱਛੋਂ ਵੀ ਕੀਤੀ ਆ। ਹੁਣ ਤੁਸੀਂ ਦੱਸੋ ਵੀ ਤੁਹਾਡੀ ਕੀ ਬਣਦੀ ਸਜ਼ਾ, ਤੁਹਾਡੀ ਕੀ ਦੇਣੀ ਚਾਹੀਦੀ ਤੁਹਾਨੂੰ? ਹੁਣ ਗੱਡੀ ਦੇ ਕਾਗਜ਼ ਪੱਤਰ ਹੈਗੇ ਆ ਕੋਲ? ਹੈਗੇ ਆ ਕੋਲ? ਜੇ ਕੋਲ ਕਾਗਜ਼ ਹੈਗੇ ਤੇ ਤੁਹਾਡਾ ਚਲਾਨ ਕਰਾਂਗਾ, ਜੇ ਨਹੀਂ ਕਾਗਜ਼ ਹੈਗੇ ਤੇ ਫਿਰ ਤੁਹਾਨੂੰ ਗੱਡੀ ਇੰਪਾਊਂਡ ਕਰਨੀ ਪੈਣੀ ਹੈ। ਨਾ ਨਾ, ਮੈਂ ਵੇਖੋ, ਮੈਂ ਤੁਹਾਡੇ ਨਾਲ ਗਲਤ ਕੋਈ ਨਹੀਂ ਕਰਨਾ, ਪਰ ਜੋ ਮੇਰੀ ਜ਼ਿੰਮੇਵਾਰੀ ਆ, ਸਾਡੇ ਉੱਤੇ ਵੱਡੇ ਵੱਡੇ ਅਫਸਰ ਬੈਠੇ ਨੇ, ਸਾਰੀਆਂ ਗੱਲਾਂ ਉਹਨਾਂ ਦੇ ਧਿਆਨ 'ਚ ਹੁੰਦੀਆਂ ਨੇ। ਹੁਣ ਮੈਨੂੰ ਦੱਸੋ ਵੀ ਮੈਂ ਕੋਈ ਗਲਤੀ ਥੋੜੀ ਕੀਤੀ ਤੁਹਾਨੂੰ ਫੜ ਕੇ? ਆਹ ਪੰਜ ਫੋਨ ਨੇ ਤੁਹਾਡੇ, ਪੰਜੇ ਮੇਰੇ ਕੋਲ ਨੇ, ਪੰਜੇ ਤੁਹਾਡੇ ਹਵਾਲੇ ਕਰਨੇ ਆ। ਤੁਹਾਡੀ ਕੋਈ ਚੀਜ਼ ਅਸੀਂ ਰੱਖਣ ਦੇ ਹੱਕ ਵਿੱਚ ਹੈ ਨਹੀਂ, ਬੜਾ ਕੁਝ ਦਿੱਤਾ ਰੱਬ ਨੇ, ਪਰ ਤੁਸੀਂ ਜਿਹੜਾ ਕੰਮ ਕੀਤਾ ਗਲਤ ਹੈ ਕਿ ਠੀਕ ਆ?
ਫਿਰ ਅਗਲੇ ਬੰਨੇ ਤੁਸੀਂ ਜਾਲੀ ਕੀਤੀ, ਸ਼ੀਸ਼ਾ ਵੀ ਕਵਰ ਕੀਤਾ। ਗਲਤੀ ਸਰ।
ਦੱਸ ਵੀ ਡਰਾਈਵਰ ਸਾਹਿਬ, ਆਪਣੇ ਬਾਪੂ ਨੂੰ ਦੱਸੋ ਫੋਨ ਕਰ ਕਰਕੇ ਵੀ ਆਹ ਕੰਮ ਕੀਤਾ, ਤੇ ਜੋ ਤੁਹਾਡੇ ਬਾਪੂ ਕਹਿਣਗੇ ਉਹਦੇ ਹਿਸਾਬ ਨਾਲ ਹੀ ਕਰਨਾ। ਠੀਕ ਆ? ਲਾਓ ਫੋਨ, ਆਹ ਕਰੋ ਫੋਨ। ਆ ਕਿਹਦਾ?
ਆ ਫੋਨ ਕਿਹਦਾ?
ਆਹ ਕਿਹਦਾ? ਆਹ ਕਿਹਦੇ ਆ? ਆਹ ਲਾ, ਆਪਣੇ ਬਾਪੂ ਨੂੰ ਲਾ, ਤੂੰ ਆਪਣੇ ਨੂੰ ਲਾ, ਤੂੰ ਆਪਣੇ ਨੂੰ ਲਾ, ਤੇ ਸਾਰਿਆਂ ਨਾਲ ਵਾਰੀ ਵਾਰੀ ਮੇਰੀ ਗੱਲ ਕਰਾਓ।
ਏ ਮਨਜਿੰਦਰ, ਕਰੋ ਗੱਡੀ ਪਾਉਣ ਕਰੋ। ਆਰਤੀ ਹੋਏਗੀ ਦੇ ਦਾਂਗੇ।
ਆਹ ਕਿਹਦਾ? ਆਹ ਕਿਹਦਾ?
ਆ।
ਅਸੀਂ ਭਾਈ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੈਲੋ, ਆਵਾਜ਼ ਨਹੀਂ ਆਉਣ ਡਈ ਓਏ। ਗੁਰਕੀਰਤ। ਹੈਲੋ, ਹਾਂਜੀ ਹਾਂਜੀ ਭਾਈ ਸਾਹਿਬ, ਕੌਣ ਬੋਲਦੇ ਹੋ? ਵਧੀਆ ਵਧੀਆ, ਠੀਕ ਹੈ ਜੀ। ਇਹ ਦੱਸਿਆ ਨਹੀਂ ਇਹਨੇ ਕੁਝ ਵੀ? ਬੰਦ।
ਨਹੀਂ, ਜੇ ਫਿਰ ਇਹਨਾਂ ਨੇ ਦੱਸਿਆ ਹੀ ਨਹੀਂਗਾ ਤੇ ਇਹਨਾਂ ਨੇ ਫਿਰ ਮਦਦ ਕੀ ਲੈਣੀ ਤੁਹਾਡੇ ਕੋਲ, ਜੇ ਤੁਹਾਨੂੰ ਦੱਸਿਆ ਹੀ ਨਹੀਂ ਵੀ ਕੀ ਕੀਤਾ ਅਸੀਂ। ਸਪੈਸ਼ਲ ਨਾਕਾ ਸਪੈਸ਼ਲ ਨਾਕਾਬੰਦੀ ਕੀਤੀ ਸੀ ਕਾਹਨੂੰਵਾਨ ਰੋਡ ਤੇ ਆ ਸਿੰਬਲ ਚੌਂਕ ਲਾਗੇ, ਤੇ ਗੱਡੀ ਆਈ ਦਿੱਲੀ ਨੰਬਰ, ਇਹਨੂੰ ਰੋਕਿਆ। ਇਹਨਾਂ ਸਾਰੇ ਬੰਨੇ ਜਾਲੀਆਂ ਲਾਈਆਂ ਸੀ, ਅੱਗੇ ਵੀ ਲਾਈਆਂ ਸੀ। ਗੱਡੀ ਇਹਨਾਂ ਲਈ ਭਜਾ। ਗਾਂਹ ਅਗਲੇ ਨਾਕੇ ਤੇ ਮੈਸੇਜ ਕੀਤਾ, ਉਹਨਾਂ ਨੇ ਹਸਪਤਾਲੋਂ ਕੋਈ ਭਜਾ ਲਈ। ਤੇ ਹਾਂਜੀ ਹਾਂਜੀ ਤੇ ਉਹ ਵੀ ਫਿਰ ਫੜੇ ਗਏ ਅੱਗੋਂ ਜਾ ਕੇ, ਫਿਰ ਮਿਲ ਪਿਆ ਨੂੰ ਫਿਰ ਅੱਧਾ ਕੁ ਸ਼ਹਿਰ ਘੁੰਮ ਘੰਮ ਕੇ। ਗਲਤੀ ਯਾਰ ਆ ਵੇਖੋ ਸਮਾਂ ਭਾਜੀ, ਵੇਖੋ ਅਸੀਂ ਸਾਡਾ ਇਹਨਾਂ ਨਾਲ ਕੋਈ ਵੈਰ ਵਿਰੋਧ ਨਹੀਂ, ਅਸੀਂ ਚਾਹੁੰਦੇ ਆ ਵੀ ਬੱਚੇ ਬਚੇ ਰਹਿਣ। ਵੇਖੋ ਜਿਸ ਤਰ੍ਹਾਂ ਦਾ ਮਾਹੌਲ ਚੱਲਦਾ ਕਈਆਂ ਥਾਵਾਂ ਤੇ ਇਸ ਤਰ੍ਹਾਂ ਮਤਲਬ ਫਾਇਰਿੰਗ ਵੀ ਹੋਈ ਹੈ ਵੀ ਜਦੋਂ ਗੱਡੀ ਇੱਧਰ ਆ। ਡੈਡੀ ਕੀ ਕਰਦਾ? ਹਾਂ, ਡੈਡੀ ਹੈ। ਹਾਂ, ਮੈਨੂੰ ਆਪਣੇ ਬਾਪ ਨਾਲ ਗੱਲ ਕਰ, ਤੇਰੇ ਤੋਂ ਛੋਟੇ ਨਾਲ ਮੈਂ ਗੱਲ ਕਾਹਦੀ ਕਰਨੀ, ਆਪਣੇ ਬਾਪ ਨਾਲ ਗੱਲ ਕਰਾ। ਇਹ ਨਹੀਂ ਗੱਲਾਂ, ਇਹ ਤੇ ਤੁਸੀਂ ਰਲੇ ਹੋ ਭਰਾ ਸਾਰੇ ਇੱਕ ਦੂਜੇ ਨਾਲ, ਉਹ ਬਾਪ ਆਪਣੇ ਨਾਲ ਗੱਲ ਕਰਾ ਲਿਆ ਤੂੰ ਵੀ। ਮਾਤਾ ਦੀ ਸਭ ਤੋਂ ਵੱਡਾ ਯਾਰ ਤੇ ਡੈਡੀ ਹੁੰਦਾ ਨਾ, ਕਿਸੇ ਕੋਲ ਲੈ ਲੈ ਭੈਣ ਭਰਾ ਕੋਲ ਨੰਬਰ, ਤੇ ਪਿਓ ਦਾ ਨੰਬਰ ਹੀ ਹੈ ਨਹੀਂ ਜਿਹਨੇ ਤੁਹਾਨੂੰ ਇੰਨੀ ਜਿਹਦੇ ਸਿਰ ਤੇ ਇੰਨੀ ਐਸ਼ ਕਰਨ ਡਏ ਹੋ। ਯਾਰ ਯਾਦ ਕਿਉਂ ਨਹੀਂ ਗਾ ਯਾਰ? ਮੈਂ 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 ਹੁਣ ਤਰਵੰਜਾ ਸਾਲਾਂ ਦਾ ਹੋਇਆ ਵਾਂ, ਮੇਰੇ ਬਾਪੂ ਦਾ ਨੰਬਰ ਮੈਂ ਤੈਨੂੰ ਮੂੰਹ ਜ਼ਬਾਨੀ ਦੱਸ ਦਿੰਦਾ ਵਾਂ।
ਨਹੀਂ ਅਗਰ ਬੰਦ ਕਰ ਦੇਣੀ ਗੱਡੀ ਕੋਈ।
Surinder Singh ji, traffic incharge Batala. ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ ਕਾਹਨੂੰਵਾਨ ਰੋਡ ਤੇ, ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਤਾਂ ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਉਹਨੂੰ ਇਸ਼ਾਰਾ ਦਿੱਤਾ, ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ। ਜੀ ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ। ਬਸ ਗੱਡੀ ਫਿਲਹਾਲ ਇਹਨੂੰ ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ, ਤੇ ਕੋਰਟ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ। ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ,
ਪਰ ਇੱਕ ਗੱਲ ਦੀ ਬੜੀ ਹੈਰਾਨੀ ਹੈ ਕਿ ਜਿਸ ਤਰ੍ਹਾਂ ਜਿਸ ਤਰ੍ਹਾਂ ਤੁਸੀਂ ਉਹਨਾਂ ਕੋਲ ਉਹਨਾਂ ਦੇ ਮਾਪਿਆਂ ਨਾਲ ਗੱਲ ਕਰਨੀ ਚਾਹੀਦੀ, ਉਹਨਾਂ ਕਰਾਈ ਨਹੀਂ।
ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ ਬਾਪ ਤੱਕ ਮਾਂ ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ, ਇਹਨਾਂ ਦੇ ਵੱਡਿਆਂ ਦੇ, ਵੀ ਆਹ ਤੁਹਾਡੇ ਬੱਚੇ ਸ਼ਹਿਰ ਜਾਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ, ਆਪਣੇ ਬੱਚਿਆਂ ਲਈ, ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ। ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ।
ਤੁਹਾਨੂੰ ਦੱਸ ਦਈਏ ਕਿ ਇਹਨਾਂ ਨੌਜਵਾਨਾਂ ਦੇ ਵੱਲੋਂ ਦੋ ਨਾਕੇ ਤੋੜੇ ਗਏ ਤੇ ਪੁਲਿਸ ਦੇ ਵੱਲੋਂ ਇਹਨਾਂ ਦੀ ਗੱਡੀ ਦਾ ਪਿੱਛਾ ਕੀਤਾ ਗਿਆ ਤੇ ਇਹਨਾਂ ਨੂੰ ਕਾਬੂ ਕਰ ਲਿਆ ਗਿਆ। ਫਿਲਹਾਲ ਇਹਨਾਂ ਦੀ ਗੱਡੀ ਕਬਜ਼ੇ ਦੇ ਵਿੱਚ ਲੈ ਲਈ ਗਈ ਹੈ। ਪੁਲਿਸ ਦੇ ਕੋਲ, ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੇ ਕੋਲ ਇਹਨਾਂ ਦੀ ਕੋਈ ਵੀ ਸਿਫਾਰਿਸ਼ ਨਹੀਂ ਚੱਲਦੀ ਹੈ ਤੇ ਪੁਲਿਸ ਮੁਲਾਜ਼ਮ ਦੇ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਉਹ ਇਸ ਗੱਲ ਨੂੰ, ਇਹਨਾਂ ਨੌਜਵਾਨਾਂ ਦੀ ਕਰਤੂਤ ਨੂੰ ਇਹਨਾਂ ਦੇ ਮਾਪਿਆਂ ਤੱਕ ਵੀ ਜ਼ਰੂਰ ਪਹੁੰਚਾਉਣਗੇ ਕਿ ਇਹ ਸ਼ਹਿਰ ਦੇ ਵਿੱਚ ਕੀ ਕੁਝ ਕਰਦੇ ਫਿਰਦੇ ਨੇ। ਤੇ ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ ਕਿ ਆਪਣੇ ਉਹਨਾਂ ਦੇ ਵੱਲੋਂ ਮਾਪਿਆਂ ਨੂੰ ਵੀ ਇਹ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਦਾ ਖਾਸ ਤੌਰ ਦੇ ਉੱਤੇ ਧਿਆਨ ਵੀ ਜ਼ਰੂਰ ਰੱਖਣ। ਉਹਨਾਂ ਇਹ ਵੀ ਕਿਹਾ ਹੈ ਕਿ ਜੋ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰੇਗਾ, ਉਸ ਦੇ ਉੱਤੇ ਬਣਦੀ ਕਾਰਵਾਈ ਤਾਂ ਜ਼ਰੂਰ ਕੀਤੀ ਜਾਵੇਗੀ।